ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਸਮੈਸਟਰ ਫਿਫਥ ਸਮੈਸਟਰ ਫਿਫਥ ਦੇ ਜਿਹੜੇ ਕਿ ਆਪਾਂ previous year question paper and model test paper ਲੈ ਕੇ ਆਏ ਹਾਂ ਪੰਜਾਬੀ ਲਾਜ਼ਮੀ ਦੇ। ਸੋ ਇਸ ਤੋਂ ਪਹਿਲਾਂ ਆਪਾਂ ਨੇ ਹਿਸਟਰੀ ਸਬਜੈਕਟ ਦੇ ਤੁਹਾਡੇ ਜਿਹੜੇ ਕਿ previous year question paper ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਰੈਗੂਲਰ ਵਾਲੇ ਬੱਚਿਆਂ ਲਈ, ਡਿਸਟੈਂਸ ਐਜੂਕੇਸ਼ਨ, ਪ੍ਰਾਈਵੇਟ ਤੇ ਰੀਪਰ ਵਾਲੇ ਸਟੂਡੈਂਟਸ ਦੇ ਲਈ ਜਿਹੜੀ ਕਿ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੋਈ ਹੈ previous year question paper ਨੇ, ਜਿਹਦੇ ਵਿੱਚ ਮਾਡਲ ਟੈਸਟ ਪੇਪਰ ਨੇ। ਸੋ ਤੁਸੀਂ ਉਹ ਜ਼ਰੂਰ ਵਾਚ ਕਰੋ। ਤੇ ਐਵੇਂ ਥਰਡ ਸਮੈਸਟਰ ਦੇ ਵੀ ਆਪਾਂ ਨੇ ਅਪਲੋਡ ਕੀਤੇ ਨੇ। ਹਰ ਇੱਕ ਸਬਜੈਕਟ ਦੇ ਆਪਾਂ previous year question paper ਤੇ ਮਾਡਲ ਟੈਸਟ ਪੇਪਰ ਲੈ ਕੇ ਆਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤੇ ਇੰਪੋਰਟੈਂਟ ਟੌਪਿਕਸ ਵੀ ਤੁਹਾਨੂੰ ਇਸ ਚੈਨਲ ਤੇ ਮਿਲਣਗੇ। ਹਾਂਜੀ, ਫਿਫਥ ਸਮੈਸਟਰ ਪਹਿਲਾਂ ਆਪਾਂ ਦੇਖਦੇ ਹਾਂ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਪੇਪਰ ਹੋ ਚੁੱਕਿਆ ਪੰਜਾਬੀ ਲਾਜ਼ਮੀ ਦਾ। ਤੇ ਹਾਂਜੀ, ਜਿਹੜੇ ਤਾਂ ਬੱਚੇ ਹੈਗੇ ਨੇ ਪ੍ਰਾਈਵੇਟ ਐਂਡ ਡਿਸਟੈਂਸ ਐਜੂਕੇਸ਼ਨ ਵਾਲੇ, ਉਹਨਾਂ ਦਾ ਸੌ ਮਾਰਕਸ ਦਾ ਐਗਜ਼ਾਮ ਹੋਣਾ, ਤੇ ਜਿਹੜੇ ਬੱਚੇ ਰੈਗੂਲਰ ਨੇ ਉਹਨਾਂ ਦਾ ਪਚੱਤਰ ਦਾ ਹੋਣਾ, ਤੇ ਪਚੱਤਰ ਦੇ ਵਿੱਚ ਛੱਬੀ ਮਾਰਕਸ ਲੈਣੇ ਨੇ ਪੇਪਰ ਨੂੰ ਪਾਸ ਕਰਨ ਲਈ, ਤੇ ਸੌ ਦੇ ਵਿੱਚੋਂ ਪੈਂਤੀ ਮਾਰਕਸ ਲੈਣੇ ਨੇ ਪੇਪਰ ਨੂੰ ਪਾਸ ਕਰਨ ਦੇ ਲਈ। ਹਾਂਜੀ, ਹੁਣ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਹੈ ਜਨਮ ਸਾਖੀ ਤੋਂ ਕੀ ਭਾਵ ਏ। ਆਪਾਂ ਸਾਰੇ ਟੌਪਿਕ ਤੁਹਾਨੂੰ ਕਵਰ ਕਰਵਾਵਾਂਗੇ, ਸੋ ਚੈਨਲ ਦੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਨਮ ਸਾਖੀ ਤੋਂ ਕੀ ਭਾਵ, ਇਸ ਦੇ ਤੱਤ ਲਿਖਣੇ ਨੇ, ਤੇ ਸਾਖੀ, ਪਰਚੀ ਤੇ ਹੁਕਮਨਾਮੇ ਦਾ ਅੰਤਰ ਦੱਸਣਾ, ਜਾਂ ਫਿਰ ਨਿਬੰਧ ਕੀ ਹੁੰਦਾ ਇਸ ਦੇ ਸਰੂਪ ਸੰਬੰਧੀ ਚਰਚਾ ਕਰਨੀ ਹੈ। ਤੇ ਉਸ ਤੋਂ ਅੱਗੇ ਵਿਸ਼ਾ ਵਸਤੂ ਪੁੱਛਿਆ ਹੋਇਆ, ਮਿੱਤਰਤਾ ਨਿਬੰਧ ਦਾ ਵਿਸ਼ਾ ਵਸਤੂ ਜਾਂ ਗੌਤਮ ਬੁੱਧ ਨਿਬੰਧ ਵਿਸ਼ਾ ਵਸਤੂ, ਹਾੜਾਂ ਦੇ ਦੁਪਹਿਰੇ ਨਿਬੰਧ ਦਾ ਵਿਸ਼ਾ ਵਸਤੂ। ਤੇ ਅੱਗੇ ਭਾਗ ਐੜੇ ਦੇ ਵਿੱਚ ਹੈਗੇ ਨੇ ਸ਼ਬਦਾਂ ਵਾਕੰਸ਼ਾਂ ਦੇ ਆਧਾਰ ਤੇ ਕਵਿਤਾ, ਕਹਾਣੀ ਜਾਂ ਲੇਖ ਦੀ ਰਚਨਾ ਕਰਨੀ ਹੈ ਤੁਸੀਂ। ਪ੍ਰਵਾਸ, ਸੁੰਦਰਤਾ, ਮੁਕਾਬਲੇ, ਜਾਂ ਤੁਸੀਂ ਲੇਖ ਲਿਖ ਦਿਓ ਜਾਂ ਤੇ ਕਹਾਣੀ ਜਾਂ ਕਵਿਤਾ, ਇਮਾਨਦਾਰੀ, ਕਿਸਾਨ, ਰੱਬ ਆਸਰੇ, ਇਹ ਵਾਕੰਸ਼ਾਂ ਦੇ ਆਧਾਰ ਤੇ। ਤੇ ਇਹਨਾਂ ਤਿੰਨ ਉਪਵਾਕਾਂ ਵਿੱਚੋਂ ਇੱਕ ਇੱਕ ਪ੍ਰਸ਼ਨ ਦਾ ਉੱਤਰ ਦੇਣਾ ਤੁਸੀਂ। ਮੂਲ ਧਾਤੂ ਦੀ ਪਰਿਭਾਸ਼ਾ ਦੇਣੀ ਆ, ਸ਼ਬਦ ਰਚਨਾ ਵਿੱਚ ਇਹਨਾਂ ਦਾ ਕੀ ਮਹੱਤਵ ਹੈ। ਭਾਗ ਊੜੇ ਦੇ ਵਿੱਚੋਂ ਜਿਹੜੇ ਕਿ ਦੋ ਦਿੱਤੇ ਹੋਏ ਨੇ, ਉਹ 'ਚ ਇੱਕ ਕਰਨਾ ਤੁਸੀਂ। ਅਗੇਤਰ ਪਿਛੇਤਰ ਕੀ ਹੁੰਦੇ ਨੇ ਤੇ ਉਦਾਹਰਨਾਂ ਸਹਿਤ ਦੇਣੇ ਨੇ। ਅਗੇਤਰ ਪਿਛੇਤਰ ਕੀ ਨੇ ਆਪਾਂ ਨੇ ਕਰਵਾ ਵੀ ਰੱਖਿਆ, ਮੂਲ ਧਾਤੂ ਕੀ ਹੁੰਦੇ ਇਹ ਵੀ ਕਰਵਾਇਆ ਹੋਇਆ। ਨਾਂਵ ਵਾਕੰਸ਼ ਤੋਂ ਕੀ ਭਾਵ ਆ, ਨਾਂਵ ਵਾਕੰਸ਼ ਦੀ ਬਣਤਰ ਸੰਬੰਧੀ ਜਾਣਕਾਰੀ ਦੇਣੀ ਹੈ, ਤੇ ਕਿਰਿਆ ਵਾਕੰਸ਼ ਕੀ ਹੁੰਦਾ, ਕਾਲਕੀ ਤੇ ਅਕਾਲਕੀ ਕਿਰਿਆ ਦਾ ਅੰਤਰ ਸਪਸ਼ਟ ਕਰਨਾ, ਤੇ ਕਾਰਕ ਦੀ ਪਰਿਭਾਸ਼ਾ ਦਿੰਦੇ ਆ, ਕਾਰਕ ਅਤੇ ਵਿਭਕਤੀ ਦਾ ਅੰਤਰ ਸਪਸ਼ਟ ਕਰਨਾ, ਤੇ ਕਾਰਕ ਕਿੰਨੀ ਪ੍ਰਕਾਰ ਦੇ ਹੁੰਦੇ ਨੇ ਇਹ ਦੱਸਣਾ। ਮਤਲਬ ਕਿ ਤੁਹਾਨੂੰ ਕੋਈ ਦੋ ਦੋ ਆਉਣਗੇ, ਤੁਸੀਂ ਉਹਨਾਂ 'ਚ ਇੱਕ ਇੱਕ ਕਰਨਾ ਹੋਊਗਾ। ਤੇ previous year question paper and model test paper ਕਰਨ ਦਾ ਇਹ ਫਾਇਦਾ ਹੁੰਦਾ ਕਿਉਂਕਿ ਇਹਨਾਂ ਦੇ ਵਿੱਚ ਮੋਸਟ ਮੋਸਟ ਇੰਪੋਰਟੈਂਟ ਕੁਐਸਚਨਸ ਹੁੰਦੇ ਨੇ ਤੇ ਉਹੀ ਤੁਹਾਨੂੰ ਰਿਪੀਟ ਮਿਲ ਜਾਂਦੇ ਨੇ, ਕਿਉਂਕਿ ਅਕਸਰ ਕੁਐਸਚਨਸ ਰਿਪੀਟ ਹੁੰਦੇ ਹੁੰਦੇ ਨੇ।
ਸ਼ਾਰਟ ਕੁਐਸਚਨ ਹੈ, ਸਾਖੀ ਕੀ ਹੁੰਦੀ ਹੈ? ਪਰਚੀ ਦੀ ਪਰਿਭਾਸ਼ਾ ਬਿਆਨ ਕਰਨੀ ਹੈ ਤੇ ਜੀਵਨੀ ਦੇ ਪ੍ਰਮੁੱਖ ਤੱਤ ਬਿਆਨ ਕਰਨੇ ਨੇ ਤੇ ਹੁਕਮਨਾਮਾ ਕੀ ਹੁੰਦਾ ਹੈ, ਗੋਸ਼ਟ ਕੀ ਹੁੰਦਾ, ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਕਿਹੜਾ ਖੱਤ ਲਿਖਿਆ ਸੀ ਤੇ ਮੇਰੀ ਪਹਿਲੀ ਸਿਮਰਤੀ ਨਿਬੰਧ ਵਿੱਚ ਲੇਖਕ ਨੇ ਕਿਹੜੀ ਸਿਮਰਤੀ ਦਾ ਵਰਣਨ ਕੀਤਾ, ਪਾਂਡੇ ਗਲੀ ਮੁਹੱਲੇ ਵਿੱਚੋਂ ਘਰਾਂ ਦੇ ਭੇਤ ਲੈ ਕੇ ਉਹਨਾਂ ਨੂੰ ਕਿਵੇਂ ਵਰਤਦੇ ਨੇ, ਹਾੜਾਂ ਦੇ ਦੁਪਹਿਰੇ ਨਿਬੰਧ ਵਿੱਚ ਨਸ਼ਿਆਂ ਬਾਰੇ ਕੀ ਬਹਿਸ ਹੁੰਦੀ ਹੈ, ਕਰਨ ਕਾਰਕ ਦੀ ਪਰਿਭਾਸ਼ਾ ਲਿਖੋ, ਪਿਛੇਤਰ ਕੀ ਹੁੰਦਾ ਹੈ, ਸਹਾਇਕ ਕਿਰਿਆ ਤੋਂ ਕੀ ਭਾਵ ਹੈ, ਅਕਰਮਕ ਕਿਰਿਆ ਕੀ ਹੁੰਦੀ ਹੈ, ਵਿਆਕਰਨ ਵਿਆਕਰਨਕ ਸ਼ਬਦਾਂ ਬਾਰੇ ਜਾਣਕਾਰੀ ਦਿਓ, ਵਿਭਕਤੀ ਦੀ ਵਰਤੋਂ ਵਾਲੇ ਦੋ ਸ਼ਬਦ ਲਿਖੋ। ਤੇ ਸਟੂਡੈਂਟਸ, ਇਹ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਕਿ ਪ੍ਰਾਈਵੇਟ ਐਂਡ ਡਿਸਟੈਂਸ ਐਜੂਕੇਸ਼ਨ ਵਾਲਿਆਂ ਦਾ ਪੇਪਰ ਹੈ, ਸੋ ਆਪਾਂ ਨੂੰ ਦੋਨੇ ਤਰੀਕੇ ਦੇ ਪੇਪਰ ਕਰਨ ਦਾ ਫਾਇਦਾ ਹੁੰਦਾ। ਪ੍ਰੀਵੀਅਸ ਹੁਕਮਨਾਮਾ ਕੀ ਹੈ, ਜਨਮ ਸਾਖੀ ਤੇ ਗੋਸ਼ਟ, ਇਹਨਾਂ 'ਚ ਅੰਤਰ ਸਪਸ਼ਟ ਕਰਨਾ ਤੇ ਸਾਖੀ ਕੀ ਹੁੰਦੀ ਹੈ, ਇਸ ਦੇ ਪ੍ਰਮੁੱਖ ਤੱਤਾਂ ਬਾਰੇ ਜਾਣਕਾਰੀ ਦੇਣੀ ਹੈ। ਜੀਵਨੀ ਦੀ ਪਰਿਭਾਸ਼ਾ ਸਪਸ਼ਟ ਕਰਦੇ ਹੋਏ ਇਸ ਦੇ ਮੁੱਖ ਤੱਤ ਬਿਆਨ ਕਰਨੇ ਨੇ। ਤੇ ਸੈਕਿੰਡ ਦੇ ਵਿੱਚ ਹੈ ਭੇਡ ਚਾਲ ਨਿਬੰਧ ਦਾ ਮੂਲ ਭਾਵ ਬਿਆਨ ਕਰਨਾ, ਗੁਰੂ ਨਾਨਕ ਨਿਬੰਧ ਦਾ ਮੂਲ ਭਾਵ ਆਪਣੇ ਸ਼ਬਦਾਂ ਵਿੱਚ ਲਿਖਣਾ ਤੇ ਜਾਂ ਗੌਤਮ ਬੁੱਧ ਨਿਬੰਧ ਵਿੱਚ ਆਏ ਵਿਚਾਰਾਂ ਨੂੰ ਆਪਣੇ ਸ਼ਬਦਾਂ ਰਾਹੀਂ ਬਿਆਨ ਕਰਨਾ। ਭਾਗ ਐੜੇ ਦੇ ਵਿੱਚ ਹੇਠ ਲਿਖੇ ਸ਼ਬਦਾਂ ਵਾਕੰਸ਼ਾਂ ਨੂੰ ਆਧਾਰ ਬਣਾ ਕੇ ਕਿਸੇ ਇੱਕ ਕਵਿਤਾ, ਕਹਾਣੀ, ਨਿਬੰਧ ਜਾਂ ਇਕਾਂਗੀ ਦੀ ਰਚਨਾ ਕਰਨੀ ਹੈ। ਗੈਂਗਸਟਰ, ਵਰਤਾਰਾ, ਕੁਦਰਤੀ ਤਬਾਹੀ ਦੇ ਸੁਨੇਹੇ, ਇਮਾਨਦਾਰੀ, ਫਿਲਮੀ ਦੁਨੀਆ ਦੀ ਚਮਕ, ਪ੍ਰਵਾਸ, ਪੰਜਾਬੀਆਂ ਦੀ ਹੋਵੀ। ਤੇ ਭਾਗ ਫੋਰਥ ਦੇ ਵਿੱਚ ਅੱਗੇ ਕੁਐਸਚਨਸ ਨੇ, ਬਣਤਰ ਦੇ ਆਧਾਰ 'ਤੇ ਸ਼ਬਦ ਕਿੰਨੇ ਪ੍ਰਕਾਰ ਦੇ ਨੇ, ਇਹ ਵੀ ਆਪਾਂ ਨੇ ਕਰਵਾਇਆ ਹੋਇਆ। ਮਧੇਤਰ ਕੀ ਹੁੰਦਾ, ਉਦਾਹਰਨਾਂ ਰਾਹੀਂ ਸਪਸ਼ਟ ਕਰਨਾ। ਨਾਂਵ ਵਾਕੰਸ਼ ਵਿੱਚੋਂ ਕਿਹੜੀਆਂ ਵਿਧੀਆਂ ਰਾਹੀਂ ਪਛਾਣਿਆ ਜਾਂਦਾ ਨਾਂਵ ਵਾਕੰਸ਼ ਵਾਕ ਵਿੱਚੋਂ। ਕਿਰਿਆ ਵਾਕੰਸ਼ ਦੀ ਬਣਤਰ ਸੰਬੰਧੀ ਜਾਣਕਾਰੀ ਦਿਓ। ਤੇ ਈੜੀ ਦੇ ਵਿੱਚ ਹੈਗਾ ਮਿਸ਼ਰਤ ਸ਼ਬਦ ਦੀ ਪਰਿਭਾਸ਼ਾ ਨਿਸ਼ਚਿਤ ਕਰਨੀ ਹੈ, ਕੋਈ ਦੋ ਉਦਾਹਰਨਾਂ ਵੀ ਦਿਓ। ਕਾਰਕ ਦੀ ਪਰਿਭਾਸ਼ਾ ਨਿਸ਼ਚਿਤ ਕਰਦੇ ਹੋਏ ਅਧਿਕਰਨ ਕਾਰਕ ਸੰਬੰਧੀ ਜਾਣਕਾਰੀ ਦੇਣੀ ਹੈ। ਤੇ ਭਾਗ ਈੜੀ ਦੇ ਵਿੱਚ ਹੈਗੇ ਨੇ ਕੁਐਸਚਨ, ਪੰਜਾਬੀ ਸਾਹਿਤ ਅੰਦਰ ਹੁਕਮਨਾਮਾ ਰਚਨਾ ਦਾ ਆਰੰਭ ਕਦੋਂ ਹੋਇਆ? ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਗੋਸ਼ਟ ਲਿਖਣ ਦੀ ਪਰੰਪਰਾ ਕਿਸ ਸਮੇਂ ਤੇ ਕਿਵੇਂ ਆਰੰਭ ਹੋਈ ਆ? ਪੰਜਾਬੀ ਵਿੱਚ ਲਿਖੀਆਂ ਗਈਆਂ ਚਾਰ ਪ੍ਰਮੁੱਖ ਜੀਵਨੀਆਂ ਦੇ ਨਾਂ ਲਿਖਣੇ ਨੇ। ਤੇ ਫੋਰਥ ਹੈਗਾ ਪੰਜਾਬੀ ਵਾਰਤਕ ਦੇ ਖੇਤਰ ਵਿੱਚ ਸੰਖੇਪਿਤ ਚਾਰ ਨਿਬੰਧਕਾਰਾਂ ਦੇ ਨਾਂ ਲਿਖਣੇ ਨੇ। ਫਿਫਥ ਹੈਗਾ ਜ਼ਫਰਨਾਮਾ ਕਿਸ ਵੱਲੋਂ ਲਿਖਿਆ ਗਿਆ ਤੇ ਕਿਸ ਨੂੰ ਲਿਖਿਆ ਗਿਆ ਖੱਤ ਹੈ ਇਹ? ਜ਼ਫਰਨਾਮਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ ਔਰੰਗਜ਼ੇਬ ਨੂੰ ਸੰਬੋਧਿਤ ਕਰਕੇ। ਰਾਜਾ ਰਸਾਲੂ ਨਿਬੰਧ ਦੇ ਲੇਖਕ ਅਨੁਸਾਰ ਰਸਾਲੂ ਦਾ ਅਸਲੀ ਨਾਂ ਕੀ ਸੀ? ਸਿਕਸਥ ਕੁਐਸਚਨ ਆ। ਸੈਵਨਥ ਹੈਗਾ ਗਲੀ ਵਿੱਚ ਨਿਬੰਧ ਅੰਦਰ ਪਾਂਡੇ ਗਲੀ ਮੁਹੱਲੇ ਵਿੱਚੋਂ ਘਰ ਦੀ ਜਾਣਕਾਰੀ ਲੈ ਕੇ ਉਸ ਨੂੰ ਕਿਵੇਂ ਵਰਤਦੇ ਦਿਖਾਏ ਗਏ ਨੇ। ਨੰਬਰ ਅੱਠ ਕੁਐਸਚਨ ਹੈਗਾ ਪ੍ਰੋਫੈਸਰ ਪੂਰਨ ਸਿੰਘ ਆਪਣੇ ਨਿਬੰਧ ਮਿੱਤਰਤਾ ਵਿੱਚ ਫੁੱਲਾਂ ਅਤੇ ਬੱਚਿਆਂ ਦੀ ਤੁਲਨਾ ਕਿਵੇਂ ਕਰਦੇ ਨੇ? ਸੋ ਤੁਸੀਂ ਜਿਹੜੇ ਮਾਡਲ ਟੈਸਟ ਪੇਪਰ ਤੇ previous year question ਪੇਪਰਾਂ 'ਚ ਨੇ ਜਿੰਨੇ ਵੀ ਕੁਐਸਚਨਸ ਤੁਸੀਂ ਸਾਰੇ ਉਹ ਕਵਰ ਕਰ ਲਓ, ਆਰਾਮ ਨਾਲ ਈਜ਼ੀ ਵੇ ਦੇ ਨਾਲ ਤੁਸੀਂ ਪਾਸ ਹੋਵੋਗੇ। ਗੁਰੂ ਨਾਨਕ ਨਿਬੰਧ ਦੇ ਵਿੱਚ ਲੇਖਕ ਨੇ ਪੰਦਰਵੀਂ ਸਦੀ ਦੇ ਹਾਲਾਤ ਕਿਹੋ ਜਿਹੇ ਦਰਸਾਏ ਨੇ? ਤੇ ਸੱਪ ਨਿਬੰਧ ਅੰਦਰ ਲੇਖਕ ਨੇ ਗੁੱਗਾ ਪੀਰ ਬਾਰੇ ਕੀ ਜਾਣਕਾਰੀ ਦਿੱਤੀ ਹੈ। ਤੇ ਗੌਤਮ ਬੁੱਧ ਨਿਬੰਧ ਵਿੱਚ ਗੌਤਮ ਦਾ ਵਿਆਹ ਕਿਸ ਉਮਰ ਵਿੱਚ ਕਿਸ ਨਾਲ ਹੁੰਦਾ ਦੱਸਿਆ ਗਿਆ। ਤੇ ਨੰਬਰ ਬਾਰਾਂ ਕੁਐਸਚਨ ਹੈਗਾ, ਸੰਯੁਕਤ ਸ਼ਬਦ ਕਿਹੜੇ ਹੁੰਦੇ ਨੇ, ਉਦਾਹਰਨਾਂ ਦੇ ਕੇ ਸਪਸ਼ਟ ਕਰੋ। ਤੇਰਾਂ ਹੈ, ਕਾਲਕੀ ਤੇ ਅਕਾਲਕੀ ਕਿਰਿਆ ਵਿੱਚ ਅੰਤਰ ਕੀ ਅੰਤਰ ਹੁੰਦਾ? ਚੌਦਾਂ ਨੰਬਰ, ਸੰਬੋਧਨੀ ਕਾਰਕ ਬਾਰੇ ਜਾਣਕਾਰੀ ਦੇਣੀ ਆ। ਪੰਦਰਾਂ, ਕਾਰਜ ਦੇ ਆਧਾਰ ਤੇ ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਨੇ। ਸੋਲਾਂ ਨੰਬਰ ਹੈਗਾ, ਅਵਿਕਾਰੀ ਸ਼ਬਦ ਕੀ ਹੁੰਦੇ ਨੇ। ਤੇ ਸਤਾਰਾਂ ਹੈ, ਗਤੀਸ਼ੀਲ ਕਿਰਿਆ ਦਾ ਅਰਥ ਸਪਸ਼ਟ ਕਰਨਾ। ਹਾਂਜੀ, ਇਹ ਹੈਗਾ ਦੋ ਹਜ਼ਾਰ ਬਾਈ ਵਾਲਾ ਅੱਗੇ ਪੇਪਰ। ਜਨਮ ਸਾਖੀ ਤੇ ਗੋਸ਼ਟ ਤੇ ਪਰਚੀ ਦਾ ਫਰਕ ਸਪਸ਼ਟ ਕਰਨਾ। ਰੇਖਾ ਚਿੱਤਰ ਕੀ ਹੁੰਦਾ, ਇਸ ਦੇ ਤੱਤਾਂ ਬਾਰੇ ਜਾਣਕਾਰੀ ਦੇਣੀ ਹੈ। ਹੁਕਮਨਾਮਾ ਕੀ ਹੁੰਦਾ, ਪੰਜਾਬੀ ਵਿੱਚ ਹੁਕਮਨਾਮਾ ਪਰੰਪਰਾ ਬਾਰੇ ਜਾਣਕਾਰੀ ਦੇਣੀ ਹੈ। ਤੇ ਸੈਕਿੰਡ ਦੇ ਵਿੱਚ ਪਾਰਸ ਭਾਗ ਵਿੱਚੋਂ ਨਿਬੰਧ ਦਾ ਵਿਸ਼ਾ ਵਸਤੂ ਤੇ ਮੂਲ ਭਾਵ ਲਿਖਣੇ ਨੇ। ਰਾਜਾ ਰਸਾਲੂ ਨਿਬੰਧ ਦਾ ਵਿਸ਼ਾ ਵਸਤੂ ਤੇ ਗੌਤਮ ਬੁੱਧ ਨਿਬੰਧ ਦਾ ਵਿਸ਼ਾ ਵਸਤੂ ਤੇ ਮੂਲ ਭਾਵ। ਅੱਗੇ ਹੈਗੇ ਨੇ ਜਿਹੜੀ ਕਹਾਣੀ ਬਣਾਉਣੀ ਹੈ ਜਾਂ ਕਵਿਤਾ ਜਾਂ ਇਕਾਂਗੀ ਜਾਂ ਲੇਖ ਨਿਬੰਧ, ਜ਼ਿਮੀਂਦਾਰ ਰਖਵਾਲਾ, ਅੰਬ ਚੁੱਪਣਾ, ਖੱਟੇ ਅੰਬ, ਇਮਾਨਦਾਰੀ। ਅੱਗੇ ਵਧੇਤਰ ਕੀ ਹੁੰਦਾ, ਕਾਰਜ ਦੇ ਆਧਾਰ ਤੇ ਇਹ ਕਿੰਨੀ ਪ੍ਰਕਾਰ ਦੇ ਸ਼ਬਦ ਤੇ ਅਗੇਤਰ ਪਿਛੇਤਰ ਵਾਲੇ ਟੌਪਿਕ ਆਪਾਂ ਨੇ ਕਰਵਾਏ ਹੋਏ ਨੇ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਆਪਣਾ ਦੇਖ ਸਕਦੇ ਹੋ। ਵਿਉਂਤਪਦ ਤੇ ਰੂਪਾਂਤਰੀ ਪਿਛੇਤਰ ਕਿਹੜੇ ਹੁੰਦੇ ਨੇ ਪਿਛੇਤਰ। ਤੇ ਐੜੇ ਦੇ ਭਾਗ ਦੇ ਵਿੱਚ ਹੈਗਾ ਕਿਰਿਆ ਵਾਕੰਸ਼ ਦੀ ਪਛਾਣ ਵਿਧੀਆਂ ਤੇ ਉਦਾਹਰਨਾਂ ਸਹਿਤ ਸਪਸ਼ਟ ਕਰਨਾ। ਸੈਕਿੰਡ ਹੈਗਾ ਨਾਂਵ ਵਾਕੰਸ਼ ਕੀ ਹੁੰਦਾ ਹੈ, ਉਸ ਦੀ ਪਰਿਭਾਸ਼ਾ। ਈੜੀ ਦੇ ਵਿੱਚ ਕਾਰਕ ਕੀ ਹੁੰਦਾ, ਪੰਜਾਬੀ ਵਿੱਚ ਕਿੰਨੇ ਪ੍ਰਕਾਰ ਦੇ ਕਾਰਕ ਨੇ, ਕਾਰਕ ਬਾਰੇ ਦੱਸਦੇ ਇਸ ਦੇ ਕਾਰਕੀ ਸੰਬੰਧਾਂ ਬਾਰੇ ਜਾਣਕਾਰੀ ਦੇਣੀ ਹੈ। ਸ਼ਾਰਟ ਕੁਐਸਚਨ ਨੇ, ਸਾਖੀ ਦੀ ਪਰਿਭਾਸ਼ਾ, ਨਿਬੰਧ ਕੀ ਹੁੰਦੇ ਨੇ, ਪਰਚੀ ਕੀ ਹੁੰਦੀ ਹੈ, ਜੀਵਨੀ ਦੇ ਤੱਤ, ਹੁਕਮਨਾਮਾ ਕੀ ਹੁੰਦਾ ਹੈ, ਗੋਸ਼ਟ ਨੂੰ ਪਰਿਭਾਸ਼ਿਤ ਕਰੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਕਿਹੜਾ ਖੱਤ ਲਿਖਿਆ, ਮੇਰੀ ਪਹਿਲੀ ਸਿਮਰਤੀ ਨਿਬੰਧ ਵਿੱਚ ਕਿਸ ਸਿਮਰਤੀ ਦਾ ਜ਼ਿਕਰ ਹੈ, ਕਰਨ ਕਾਰਕ ਕੀ ਹੁੰਦਾ ਹੈ, ਕਿਰਿਆ ਵਾਕੰਸ਼ ਕੀ ਹੁੰਦਾ ਹੈ, ਪਿਛੇਤਰ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਸਹਾਇਕ ਕਿਰਿਆ ਕੀ ਹੁੰਦੀ ਹੈ, ਸਕਰਮਕ ਕਿਰਿਆ ਕੇ ਬਾਰੇ ਜਾਣਕਾਰੀ ਦੇਣੀ ਆ ਤੇ ਵਿਆਕਰਨਿਕ ਸ਼ਬਦਾਂ ਬਾਰੇ ਜਾਣਕਾਰੀ ਦੇਣੀ ਆ, ਸ਼੍ਰੇਣੀ ਬਦਲੂ ਪਿਛੇਤਰ ਕੀ ਹੁੰਦੇ ਨੇ। ਹੁਣ ਆਪਾਂ ਕਰਦੇ ਹਾਂ ਮਾਡਲ ਟੈਸਟ ਪੇਪਰ। ਹਾਂਜੀ, ਹੁਕਮਨਾਮਾ ਕੀ ਹੁੰਦਾ, ਜੀਵਨੀ ਕੀ ਹੁੰਦਾ, ਸਵੈ ਜੀਵਨੀ ਤੇ ਰੇਖਾ ਚਿੱਤਰਾਂ 'ਚ ਫਰਕ ਪੁੱਛਿਆ ਹੋਇਆ। ਤੇ ਗਿਆਨ ਰਤਨਾਵਲੀ ਪ੍ਰਸੰਗ, ਵਿਸ਼ਾ ਵਸਤੂ ਤੇ ਮੂਲ ਭਾਵ, ਵੈਰਾਗੀ, ਠੀਕ ਹੈ, ਤੇ ਹਾੜਾਂ ਦੇ ਦੁਪਹਿਰੇ। ਤੇ ਅੱਗੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਵੀ ਕਿਹਨੂੰ ਕਵਿਤਾ ਕਹਾਣੀ ਬਣਾਉਣੀ ਆ, ਇਹ ਸ਼ਬਦ ਨੇ। ਅੱਗੇ ਸ਼ਾਰਟ ਕੁਐਸਚਨ, ਸ਼ਬਦ ਰਚਨਾ ਦੇ ਮੂਲ ਆਧਾਰ ਕੀ ਨੇ, ਉਦਾਹਰਨਾਂ ਸਹਿਤ ਦੱਸਣੇ ਨੇ। ਸ਼੍ਰੇਣੀ ਰੱਖਿਅਕ, ਸ਼੍ਰੇਣੀ ਬਦਲੂ ਪਿਛੇਤਰ ਕੀ ਹੁੰਦੇ ਨੇ, ਰੂਪ ਦੇ ਆਧਾਰ ਤੇ ਨਾਂਵ ਵਾਕੰਸ਼ ਦੀ ਸਥਾਪਤੀ, ਮੁੱਢਲੀ ਸੰਚਾਲਕ ਕਿਰਿਆ, ਕਾਰਕ ਕੀ ਹੁੰਦਾ ਹੈ, ਪਿਛਲੱਗੀ ਕਾਰਕ ਕੀ ਨੇ, ਪਰਚੀ ਕੀ ਹੈ, ਪੰਜਾਬੀ ਵਿੱਚ ਪਹਿਲੀ ਜਨਮ ਸਾਖੀ, ਹੁਕਮਨਾਮੇ ਦਾ ਉਦੇਸ਼ ਕੀ ਹੈ, ਲੇਖ ਤੇ ਨਿਬੰਧ ਵਿੱਚ ਫਰਕ, ਡਾਇਰੀ, ਵਾਰਤਕੀ ਪੁਸਤਕ ਵਿੱਚ ਗਿਆਨ ਰਤਨਾਵਲੀ ਵਿੱਚੋਂ ਕਿਹੜੇ ਕਿਹੜੇ ਪ੍ਰਸੰਗ ਨੇ, ਭੇਡਾਂ ਦੀ ਆਦਤ ਕਿਹੋ ਜਿਹੀ ਹੁੰਦੀ ਹੈ, ਰਾਜਾ ਰਸਾਲੂ ਚਰਿੱਤਰ ਕਿਹੋ ਜਿਹਾ ਸੀ ਰਾਜਾ ਰਸਾਲੂ ਦਾ, ਹਾੜਾਂ ਦੇ ਦੁਪਹਿਰੇ ਵਿੱਚ ਬੈਠਕ ਵਿੱਚ ਪਿੰਡ ਦੇ ਕਿਹੜੇ ਕਿਹੜੇ ਮਸਲੇ ਵਿਚਾਰੇ ਜਾਂਦੇ ਨੇ। ਤੁਸੀਂ ਇਹਨਾਂ ਨੂੰ ਰੀਡ ਕਰ ਲੈਣਾ, ਮੈਂ ਤੁਹਾਨੂੰ ਜਸਟ ਸ਼ੋਅ ਕਰ ਦਿੰਦੀ ਹਾਂ, ਫਿਰ ਵੀਡੀਓ ਲੰਬੀ ਹੋ ਜਾਊਗੀ ਕਿਉਂਕਿ ਮਾਡਲ ਟੈਸਟ ਪੇਪਰ ਆਪਣੇ ਕੋਲ ਕਾਫੀ ਨੇ।
ਹਰ ਇੱਕ ਸਬਜੈਕਟ ਦੇ ਆਪਾਂ ਮਾਡਲ ਟੈਸਟ ਪੇਪਰ ਤੇ previous year question paper ਲੈ ਕੇ ਆਵਾਂਗੇ, ਜਿਨ੍ਹਾਂ ਦੇ ਵਿੱਚੋਂ ਐਗਜ਼ਾਮ 'ਚ ਤੁਹਾਡੇ ਆਉਣ ਦੇ ਫੁੱਲ ਚਾਂਸਸ ਹੁੰਦੇ ਨੇ ਕੁਐਸਚਨਸ, ਕਿਉਂਕਿ ਕੁਐਸਚਨਸ ਹਮੇਸ਼ਾ ਰਿਪੀਟ ਹੁੰਦੇ ਨੇ। Third model test paper, fourth.
Thanks.